ਬਹੁਤ ਮਿਹਰਬਾਨੀ ਜੀ। ਮੇਰੇ ਨਾਲ ਬੜੀ ਖੂਬਸੂਰਤ ਆਵਾਜ਼ ਨੂਰਦੀਪ ਨੂਰ, ਤੁਹਾਡੀ ਨਜ਼ਰ। ਮਾਈਕ ਦੇ। ਮੇਰੇ ਵੀਰ ਛੋਟਾ ਦਿਲਬਾਗ ਹੁੰਦਲ 200 ਰੁਪਇਆ ਮੇਰਾ ਮਾਣ ਕੀਤਾ, ਮੈਂ ਤਹਿ ਦਿਲ ਤੋਂ ਮਸ਼ਕੂਰ ਹਾਂ। ਚੰਗਾ ਕੀਤਾ ਈ, ਆਦਤ ਪਾਈ ਓ, ਇਹ ਆਦਤ ਪਾਏਂਗਾ ਤੇ ਗੱਲ ਬਣਨੀ ਆ। ਬਹੁਤ ਮਿਹਰਬਾਨੀ। ਹੈਲੋ, ਠੀਕ ਆ? ਖੋਲ੍ਹ ਦਿਓ ਥੋੜ੍ਹਾ ਜਿਹਾ, ਇਹ ਮੈਨੂੰ ਇਹਨਾਂ ਫੜਾਇਆ ਮਾੜਾ ਕਰਕੇ, ਤੇ ਮਾਈਕ ਨੂੰ ਚੰਗਾ ਕਰਕੇ ਬਣਾਉਣਾ ਈ, ਇਹਨੂੰ ਮਾੜਾ ਕਰਨਾ ਈ ਹੋਣਾ ਆ। ਤੁਸੀਂ ਕਹਿੰਦੇ ਹੋਣੇ ਆ ਛੋਟੀ ਜਿਹੀ ਆ, ਕੀ ਕਰੂਗੀ, ਪਰ ਆਪਾਂ ਸਾਰੇ ਜ਼ਿਮੀਂਦਾਰ ਆਂ, ਮਿਰਚਾਂ ਬੀਜਦੇ ਹਰੀਆਂ। ਇੱਕ ਐਡੀਆਂ ਵੱਡੀਆਂ ਹਰੀਆਂ ਮਿਰਚਾਂ ਹੁੰਦੀਆਂ ਨੇ, ਅੱਠ ਅੱਠ ਰੋਟੀ ਨਾਲ ਖਾ ਜੀਦੀਆਂ, ਕੱਖ ਵੀ ਨਹੀਂ ਹੁੰਦਾ। ਇੱਕ ਐਡੀ ਕੁ ਮਿਰਚ ਹੁੰਦੀ ਜਿਹਨੂੰ ਲੌਂਗੀ ਮਿਰਚ ਕਹਿੰਦੇ ਆ, ਦਾੜ੍ਹ ਥੱਲੇ ਆ ਜਾਏ, ਕੰਨਾਂ ਥਾਣੀ ਧੂੰਆਂ ਕੱਢਣ ਦੀ ਸਹੁੰ ਰੱਬ ਦੀ। ਮੈਨੂੰ ਤੇ ਉਹੋ ਹੀ ਜਾਪਦੀ ਜੇ, ਅੱਗੋਂ ਪਤਾ ਨਹੀਂ ਹੁਣ ਕਿੱਦਾਂ ਨਿਕਲਦੀ ਏ, ਤੁਹਾਨੂੰ ਗਾ ਕੇ ਤੇ ਸੁਣਾ ਦਿੰਦੀ ਏ। ਮਿਹਰਬਾਨੀ। ਸਾਡੇ ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ? ਸਾਡੀ ਵਾਰੀ ਹੁੰਦਾ ਸੀ, ਪਹਿਲਾਂ 10ਵੀਂ ਕਰਨੀ, ਫਿਰ ਪ੍ਰੈਪ ਕਰਨੀ, ਫਿਰ ਫਸਟ ਈਅਰ, ਫਿਰ ਸੈਕੰਡ ਈਅਰ, ਫਿਰ ਫਾਈਨਲ। ਅੱਜ ਕੱਲ੍ਹ ਪਲੱਸ 2 ਕਰੋ ਤੇ ਵੜ ਜਾਓ ਕਾਲਜ ਸਿੱਧੇ ਜਾ ਕੇ ਠੱਕ। ਕਾਲਜ ਚਲਾ ਗਿਆ ਮੁੰਡਾ, ਮੁੰਡੇ ਦੇ ਮੂੰਹ ਤੇ ਨਿੱਕੀ ਨਿੱਕੀ ਮੁੱਛ ਆਈ ਏ, ਜਵਾਨੀ ਦੇ ਪਹਿਲੇ ਟਾਹਣ ਤੇ ਪੈਰ ਧਰਿਆ ਏ। ਮਾਨ ਸਾਹਿਬ ਨੇ ਬੜਾ ਖੂਬਸੂਰਤ ਲਿਖਿਆ ਏ, 21 ਸਾਲ ਜਵਾਨ ਦੀ ਉਮਰ ਹੋਈ, ਉਸੇ ਵਕਤ ਸ਼ੌਕੀਨੀਆਂ ਲਾਉਣ ਲੱਗਾ, ਮੁੱਛਾਂ ਕੁੰਡੀਆਂ, ਲਹੂ ਵਿੱਚ ਜੋਸ਼ ਆਇਆ, ਮਾੜਾ ਵੇਖ ਕੇ ਡਾਂਗ ਡਰਾਉਣ ਲੱਗਾ। ਢਲਦੀ ਗਈ ਜਵਾਨੀ ਦੀ ਉਮਰ ਜਿਉਂ-ਜਿਉਂ, ਬੀਤੇ ਵੇਲੇ ਨੂੰ ਫੇਰ ਪਛਤਾਉਣ ਲੱਗਾ। ਓ ਦਇਆ ਸਿੰਘ ਅਠੋਤਰੀ ਪਕੜ ਮਾਲਾ ਤੇ ਰੁੱਸੇ ਰੱਬ ਨੂੰ ਫੇਰ ਜਵਾਨੀ ਦੇ ਪਹਿਲੇ ਟਾਹਣ ਤੇ ਪੈਰ ਧਰਿਆ ਏ, ਕਾਲਜ ਦੇ ਵਿੱਚ ਦਾਖਲਾ ਲੈ ਲਿਆ ਏ। ਭਾਪੇ ਨੂੰ ਜਾ ਕੇ ਕਹਿੰਦਾ, "ਕੁੱਟ ਮੈਨੂੰ ਮਹੀਨੇ ਦੀ ਪਾਕਟ ਮਨੀ ਦੇ।" ਭਾਪਾ ਕਹਿੰਦਾ, "ਕਿੰਨੀ?" ਆਂਹਦਾ, "ਇੰਨੀ।" ਆਂਹਦਾ, "ਆ ਲੈ ਫੜ, ਅੱਜ ਪਹਿਲੀ ਤਰੀਕ ਈ, ਆਉਂਦੀ ਪਹਿਲੀ ਤਰੀਕ ਤੱਕ ਮੈਨੂੰ ਨਹੀਂ ਕੁਆਉਣਾ।" ਕਹਿੰਦਾ, "ਚੰਗਾ।" ਤੁਹਾਨੂੰ ਪਤਾ ਜਵਾਨੀ ਚੜ੍ਹਿਆ ਹੁੰਦਾ, ਜਾਂਦਿਆਂ ਹੀ ਅੱਖ ਲੜ ਜਾਂਦੀ ਆ, ਅੱਖ ਲੜ ਜਾਂਦੀ ਆ ਤੇ ਉਹ ਜਿਹੜੀ ਮਹੀਨੇ ਦੀ ਪਾਕਟ ਮਨੀ ਹੁੰਦੀ, ਅੱਠਾਂ ਕੁ ਦਿਨਾਂ ਚ ਉਹ ਜਾਂਦੀ ਆ। ਜੁੱਤੀ ਉਹਦੇ ਮਗਰ ਫਿਰ ਫਿਰ ਤੋੜ ਲੈਂਦਾ। ਹੁਣ ਟੁੱਟੀ ਜੁੱਤੀ ਲੈ ਕੇ ਭਾਪੇ ਕੋਲ ਨਹੀਂ ਜਾਂਦਾ ਵੀ ਜੇ ਭਾਪੇ ਕੋਲ ਜੁੱਤੀ ਮੰਗੀ, ਭਾਪੇ ਨੇ ਤੇ ਜੁੱਤੀਆਂ ਦੇਣੀਆਂ ਨੇ। ਹੁਣ ਜਿਹਦੇ ਮਗਰ ਜਾਂਦਾ ਏ, ਉਹਨੂੰ ਕਹਿੰਦਾ ਏ, ਸਾਡੇ ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ? ਓ ਸਾਡੇ ਪੈਰਾਂ ਦੇ ਵਿੱਚ ਕਿੰਨੇ ਖੁੱਭੇ ਕੰਡੇ, ਨੀ ਜ਼ਖਮ ਗਿਣੇ ਤਾਂ ਫੇਰ ਤੈਨੂੰ ਪਤਾ ਲੱਗੇ, ਓ ਤੇਰੇ ਸ਼ਹਿਰ ਤੋਂ ਮੰਗਲ ਦਾ ਪਿੰਡ ਕਿੰਨਾ, ਨੀ ਪੈਂਡਾ ਮਿਣੇ ਤਾਂ ਫੇਰ ਤੈਨੂੰ ਪਤਾ ਲੱਗੇ। ਸਾਨੂੰ ਤੇ ਇੱਕੋ ਹੀ ਕੰਮ ਰਹਿ ਗਿਆ ਏ।
ਮੈਂ ਕਿਹਾ ਉਹ ਕਿਹੜਾ ਜੀ?
ਬਾਬਾ ਜੀ ਤਾੜੀ ਮਾਰ ਦਿਓ, ਜੀ ਆਖਿਆ ਜੇ। ਜੀ ਕਿੱਥੇ ਕਹਿੰਦੀਆਂ ਨੇ? ਜੀ ਤੇ ਸਾਡੇ ਭਾਪੇ ਵਾਰੀ ਕਹਿੰਦੀਆਂ ਸੀ। ਭਾਪੇ ਨੇ ਇੱਕ ਆਵਾਜ਼ ਮਾਰਨੀ ਤੇ ਬੀਬੀ ਨੇ ਤਿੰਨ ਵਾਰ ਆਖਣਾ, ਆਈ ਜੀ, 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 ਜੀ। ਸਾਡੀ ਵਾਰੀ ਆਈ ਤੇ ਕੰਪਰੋਮਾਈਜ਼ ਹੋ ਗਿਆ। ਆਵਾਜ਼ ਮਾਰੀ ਦੀ ਤੇ ਕਹਿੰਦੀ ਹਾਂ। ਤੇ ਪੁੱਤ ਜਦੋਂ ਤੁਹਾਡੀ ਵਾਰੀ ਆਈ ਨਾ, ਹਾਂ ਵੀ ਜਾਂਦਾ ਰਹਿਣਾ। ਤੁਸੀਂ ਆਵਾਜ਼ ਮਾਰਨੀ, ਉਹਨੇ ਕੀ ਆ ਵੇ? ਤੁਸੀਂ ਆਖਣਾ ਚਾਹ ਪੀਣੀ ਆ, ਉਹਨੇ ਆਖਣਾ ਆਈ ਰਸੋਈ, ਦੋ ਕੱਪ ਬਣਾ ਕੇ ਲਿਆ ਪਤੰਦਰਾ, ਇੱਕ ਤੂੰ ਪੀ ਲਈਂ, ਇੱਕ ਮੈਂ ਪੀ ਲੂੰਗੀ। ਮੌਕਾ ਇਹੋ ਜਿਹਾ ਆਈ ਜਾਂਦਾ, ਕੀ ਕਰੀਏ, ਇੱਕੋ ਹੀ ਕੰਮ ਰਹਿ ਗਿਆ।
ਮੈਂ ਕਿਹਾ ਉਹ ਕਿਹੜਾ ਜੀ?
ਤੇਰੇ ਕਰਕੇ ਹੀ ਤੇਰੇ ਸ਼ਹਿਰ ਆਈਦਾ ਏ, ਦਿਨ ਚੜ੍ਹਦੇ ਨਾ ਪਹਿਲੇ ਪਹਿਰ ਆਈਦਾ ਏ। ਤੇਰੇ ਕਰਕੇ ਹੀ ਤੇਰੇ ਸ਼ਹਿਰ ਆਈਦਾ ਏ, ਦਿਨ ਚੜ੍ਹਦੇ ਨਾ ਪਹਿਲੇ ਪਹਿਰ ਆਈਦਾ ਏ। ਕਿੰਨਾ ਚਿਰ ਹੋਰ ਤੜਫਾਵੇਂਗੀ ਨੀ ਸਾਡੇ ਗੇੜਿਆਂ ਦਾ, ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ, ਆਏ ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਗੇੜਿਆਂ ਦਾ।
2-3 ਸਾਲ ਹੋਰ ਪੜ੍ਹ ਲੈਣ ਦੇ, ਬੀਏ ਹੋ ਗਿਆ ਮੈਂ, ਮੈਨੂੰ ਕਰ ਲੈਣ ਦੇ। 2-3 ਸਾਲ ਹੋਰ ਪੜ੍ਹ ਲੈਣ ਦੇ, ਬੀਏ ਹੋ ਗਿਆ ਮੈਂ, ਮੈਨੂੰ ਫੇਰ ਤੇਰੇ ਤਾਰ ਦੂੰਗੀ ਚਿੱਠੇ ਮੁੰਡਿਆ ਵੇ ਕਹਿੰਦੇ ਸਬਰਾਂ ਦੇ, ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ ਕਹਿੰਦੇ ਸਬਰਾਂ ਦੇ, ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ ਕਹਿੰਦੇ ਸਬਰਾਂ
ਫਿਰ? ਦੇ। ਗੱਲ ਇੱਕ ਗੌਰ ਨਾਲ ਸੁਣ ਮੁਟਿਆਰੇ ਨੀ, ਤੇਰੀ ਝਾਕ ਵਿੱਚ ਅਸੀਂ ਬੈਠੇ ਆਂ ਕੁਆਰੇ ਨੀ। ਕਦੋਂ ਸਾਡੇ ਫਿਕਰ ਮੁਕਾਵੇਂਗੀ ਨੀ ਸਾਡੇ ਗੇੜਿਆਂ ਦਾ, ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਗੇੜਿਆਂ ਦਾ, ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਗੇੜਿਆਂ ਦਾ।
ਜਿਹਨੂੰ ਚਾਹੀਏ ਬਹੁਤਾ ਉਹਦੇ ਰਾਹ ਚ ਨਹੀਂ ਆਈਦਾ ਵੇ, ਪਿਆਰ ਨੂੰ ਤਾਂ ਝੱਲਿਆ ਵੇ ਲੋਕਾਂ ਤੋਂ ਲੁਕਾਈਦਾ। ਜਿਹਨੂੰ ਚਾਹੀਏ ਬਹੁਤਾ ਉਹਦੇ ਰਾਹ ਚ ਨਹੀਂ ਆਈਦਾ, ਪਿਆਰ ਨੂੰ ਤਾਂ ਝੱਲਿਆ ਵੇ ਲੋਕਾਂ ਤੋਂ ਲੁਕਾਈਦਾ। ਲੋਕੀ ਤਾਂ ਬਣਾਉਂਦੇ ਜੱਟ ਕਿੱਸੇ ਮੁੰਡਿਆ ਵੇ ਕਹਿੰਦੇ ਸਬਰਾਂ ਦੇ, ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ ਕਹਿੰਦੇ ਸਬਰਾਂ ਦੇ, ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ ਕਹਿੰਦੇ ਸਬਰਾਂ।
ਗੱਲ ਇੱਕ ਗੌਰ ਨਾਲ ਸੁਣ ਮੁਟਿਆਰੇ ਨੀ, ਤੇਰੀ ਝਾਕ ਵਿੱਚ ਅਸੀਂ ਬੈਠੇ ਆਂ ਕੁਆਰੇ ਨੀ।
ਗੱਲ ਇੱਕ ਗੌਰ ਨਾਲ, ਤੇਰੀ ਝੱਕ ਵਿੱਚ ਅਸੀਂ ਕਦੋਂ ਸਾਡੇ ਫਿਕਰ ਮੁਕਾਵੇਂਗੀ ਨੀ ਸਾਡੇ ਗੇੜਿਆਂ ਦਾ, ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ? ਓਏ ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ?
ਰੱਖ ਹੌਸਲਾ, ਮੈਂ ਕੀਤਾ ਇਕਰਾਰ ਨੂੰ ਨਿਭਾਉਂਗੀ, ਤੇਰੇ ਪਿੰਡ ਸ਼ਹਿਰਿਆ ਵੇ ਤੇਰੀ ਬਣ ਆਉਂਗੀ।
ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ।
ਰੱਖ ਹੌਸਲਾ, ਮੈਂ ਕੀਤਾ ਇਕਰਾਰ ਨੂੰ ਨਿਭਾਉਂਗੀ, ਤੇਰੇ ਪਿੰਡ ਸ਼ਹਿਰਿਆ ਵੇ ਤੇਰੀ ਬਣ ਆਉਂਗੀ।
ਕਦੋਂ?
ਝੱਟ ਲੰਘ ਜਾਂਦਾ ਜਿਹੜਾ ਦਿਨ ਮਿੱਠੇ ਮੁੰਡਿਆ ਵੇ, ਕਹਿੰਦੇ ਸਬਰਾਂ ਦੇ, ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ, ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ, ਕਹਿੰਦੇ ਸਬਰਾਂ ਦੇ।
ਓਏ ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਗੇੜਿਆਂ ਦਾ?
ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ, ਕਹਿੰਦੇ ਸਬਰਾਂ ਦੇ।
ਮੈਂ ਕਿਹਾ ਗੇੜਿਆਂ ਦਾ ਕਦੋਂ ਮੁੱਲ ਪਾਵੇਂਗੀ ਨੀ ਸਾਡੇ ਗੇੜਿਆਂ ਦਾ?
ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ, ਕਹਿੰਦੇ ਸਬਰਾਂ ਦੇ। ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ, ਕਹਿੰਦੇ ਸਬਰਾਂ ਦੇ। ਸਬਰਾਂ ਦੇ ਫਲ ਹੁੰਦੇ ਮਿੱਠੇ ਮੁੰਡਿਆ ਵੇ, ਕਹਿੰਦੇ ਸਬਰਾਂ ਦੇ।